ਦੋ ਹੋਟਲ।
ਉਹ ਕੁੜੀਆਂ ਖੜੀਆਂ ਨੇ, ਉਹਨਾਂ ਨੂੰ ਮਾਰੀ ਜਾਂਦਾ।
ਕਿਹੜੀਆਂ ਕੁੜੀਆਂ?
ਉਹ ਵੇਖੋ।
ਅੱਛਾ, ਉਹ ਕੁੜੀਆਂ ਭੱਜ ਗਈਆਂ।
ਹਾਂ, ਕੁੜੀਆਂ ਦਾ।
ਮੈਂ ਤਾਂ ਕਿਹਾ ਸਾਲ
ਉਹ ਖੜਾ, ਉਹ ਮੁੰਡਾ ਮਾਰੀ ਜਾਂਦਾ, ਉਹ ਉਹ ਟਰੈ- ਟਰੈਕਟਰ ਦੇ ਦੋ।
ਹੋਵੇ।
ਇਹ ਕਿਹਨੂੰ ਮਾਰਦਾ, ਕਿਹਨੂੰ ਰਿਹਾ?
ਆ ਉਹ ਸਾਹਮਣੇ ਉਹਦੇ ਵਿੱਚ ਉਹ ਖੜੇ, ਉਹ ਖੜਾ ਮੁੰਡਾ।
ਤੁਸੀਂ ਪਿੱਛੇ ਹੋ ਜਾਓ।
ਕਿਹੜਾ?
ਹਾਂ।
ਹੋਵੇ ਸਾਲੇ ਉਹ
ਇਹਨੂੰ ਮਾਰਦਾ ਨਹੀਂ।
ਉਹ ਡਿੱਗ ਪਏ ਉਹ।
ਉਹਦਾ ਮੈਗਜ਼ੀਨ ਡਿੱਗੀ, ਮੈਗਜ਼ੀਨ ਡਿੱਗੀ।
ਉਹਦੀ ਪਰਲੇ ਦੀ।
ਆ ਆ ਵੇ, ਇਹਦੀ ਮੈਗਜ਼ੀਨ ਡਿੱਗੀ।
ਔਰ ਟੈ- ਟੈਟੂ ਵਾਲੇ ਦੇ ਅੰਦਰ ਖੜੇ ਨੇ।
ਉਹ ਭੈਣ, ਸਾਰਿਆਂ ਕੋਲੇ ਗੰਨਾਂ ਓਏ।
ਉਹ ਗਲੀ 'ਚ ਵੜ ਗਿਆ। ਉਹ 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 ਮਰ ਉਹ ਉਹ ਮਰੇਗਾ ਗਲੀ 'ਚ ਜਿਹੜਾ ਚਲਾ ਗਿਆ ਉਹ ਉਹ ਕਾਰ ਵਾਲਾ।
ਆ ਵੀ ਆ ਗਿਆ, ਇਹ ਦੋ ਲਈ ਬੈਠਾ। ਭਾਜੀ, ਤੁਸੀਂ ਸਾਈਡ ਤੇ ਹੋ ਕੇ ਮਾੜਾ ਜਿਹਾ ਵੇਖੋ, ਕਈ ਵਾਰੀ ਹੁੰਦਾ ਅਗਲਾ ਚੱਕ ਕੇ।
ਉਹ ਉਹ ਗਲੀ 'ਚ ਉਹ ਉਹ ਮਰੇਗਾ ਤੈਨੂੰ ਦੱਸਦਾ, ਜਿਹੜਾ ਗਲੀ 'ਚ ਆ ਗਿਆ ਕਾਬੂ।
ਸ਼ਰੇਆਮ ਹੀ ਭੱਜੇ ਫਿਰਦੇ ਕਾਰਾਂ 'ਚ।
ਇਹ ਇਹ ਮਾਂ ਮਾਂ ਵੀ ਗੁੱਜਾ ਹੀ ਲੱਗਦਾ ਮੈਨੂੰ।
ਦੇਸੀ ਹੈ।
ਦੇਸੀ ਨੇ ਨਾ।
ਹੂੰ। ਨਹੀਂ, ਸ਼ਰੇਆਮ ਫੋਟੋਆਂ ਵੇਖੋ, ਮਤਲਬ ਕੋਈ ਮੂੰਹ ਨਹੀਂ ਲੁਕੋਇਆ।
ਭਾਜੀ, ਪਿੱਛੇ ਹੋ ਜਾਓ।
ਇਹ ਵੇਖੀ ਗਲੀ 'ਚ ਉਹ ਗਈ ਹੈ ਪਤਾ ਕਿੱਧਰ ਗਿਆ।
ਉਹ ਸਕੂਟੀ ਤੇ ਬਹਿ ਗਏ।
ਪੁਆਇੰਟ ਕੋਈ ਹੈਗਾ ਸੀ ਤੇ ਆਹ ਹੋਣਾ ਚੁੱਕੀ ਥੱਲੇ।
ਉਹ ਵੀਰੇ, ਉਹ ਅੰਦਰੋਂ ਆਵਾਜ਼ਾਂ, ਉਹ ਕਹਿੰਦੇ ਪਏ ਛੇਤੀ ਛੇਤੀ, ਉਹ ਅੰਦਰ ਟੈਟੂ ਵਾਲੇ ਦੇ ਅੰਦਰ ਹੈ ਮੈਨੂੰ ਲੱਗਦਾ ਮੁੰਡਾ ਜਿਹਦੇ ਠੋਕੀ।
ਉਹ ਵੱਜ ਗਈ ਹੋਣੀ ਤੇ
ਯਾਰ, ਇੰਨੀਆਂ ਮਾਰੀਆਂ ਹੋਣਾ, ਇਹ ਹੋ ਹੀ ਨਹੀਂ ਸਕਦਾ ਕਿਸੇ ਦੇ ਵੱਜੀ ਨਾ ਹੋਵੇ।
ਯਾਰ, ਮੈਂ ਇਹ ਵੇਖ ਰਿਹਾ ਉੱਥੇ ਕੋਈ ਫੈਮਿਲੀ ਖੜੀ ਸੀ, ਉਹਨਾਂ ਦੇ ਕੋਲ ਠੋਕੀ ਆ, ਮਤਲਬ ਉਹ ਨਜਾਇਜ਼।
ਉਹ ਆ ਗਏ ਨੇ ਜੀ ਬੰਦੇ ਸੀਗੇ, ਇਹ ਵੀ ਫੇਰ ਆ ਗਏ।
ਆਵੇ ਆ ਗਏ, ਫਿਰ ਆ ਗਏ। ਆਵੇ ਆਵੇ, ਆ ਗਏ ਫਿਰ।
ਕਿੱਧਰ ਆ ਗਿਆ ਹੁਣ?
ਆਵੇ, ਆ ਗਏ।
ਆ ਥੱਲੇ ਦੇ ਨੇ।
ਆ ਤਿੰਨ ਜਣੇ ਜਾਂਦੇ ਪਏ।
ਉਹ ਵੀ ਨਾ ਉਹ ਪੀਲੀ ਵਾਲੇ ਨੇ ਕੋਈ ਮੂੰਹ ਹੀ ਲਪੇਟਿਆ, ਕੁਛ ਨਹੀਂ ਹੈ।
ਉਹਨੇ ਉਹ ਵੇਖੋ ਬੰਦ ਕਰ ਲਿਆ ਉਹਨੇ ਸ਼ਟਰ।
ਸ਼ਟਰ ਨੇ ਬੰਦ ਕਰ ਲਿਆ।
ਪਰ ਲੋਕੀ ਜਾਂਦੀ ਉਹ।
ਇਹਨਾਂ ਕੁੜੀਆਂ ਦੇ ਮਗਰ ਹੀ ਸਾਰੀ ਗੱਲਬਾਤ ਹੋਈ ਏ। ਇਹਨਾਂ ਦਾ ਰੌਲਾ ਸੀ।
ਯਾਰ ਉਹ ਉਹ ਮੇਰਾ ਮੁੰਡਾ ਉਹ ਗਲੀ ਨੂੰ ਗਿਆ ਨਾ, ਉਹ ਇਹ ਆ ਮੋਟਰਸਾਈਕਲ ਤੇ ਕਿਹੜੇ ਨੇ?
ਇਹ ਨਾਲ ਦੇ ਹੀ ਹੋਣੇ ਨੇ, ਨਹੀਂ ਤਾਂ ਇਹਨਾਂ ਨੇ ਠਾਹ ਠਾਈ ਕਰਨੀ ਸੀ ਹੁਣੇ ਇੱਥੇ।
ਤੇ ਠਾਹ ਵਾਲਾ ਬਈ ਬਈ ਉਹ ਪਤਾ ਕੋਈ ਨਹੀਂ ਵੀ ਹੁਣੇ ਕੋ ਇਹ ਹੁਣੇ ਹੁਣੇ ਕੱਢ ਖਲੋਵੇ ਮੁੰਡਿਆ। ਉਹ ਉਹ ਹੋ ਗਿਆ ਜੋ ਬੜੀ ਦੇ।
ਫੋਨ ਲਾਤਾ ਸੀ, ਪੁਲਿਸ ਆ ਗਈ, ਉਹ ਕਹਿੰਦੇ ਪੁੱਤਰ ਤੂੰ ਟੈਨਸ਼ਨ ਨਾ ਲੈ।
ਬੁਲਾਈ ਬੁਲਾਈ ਸਰ, ਅਸੀਂ ਆਪ ਹੀ ਖੜੇ ਹਾਂ ਸਾਰੇ ਮੌਕੇ ਤੇ, ਪੰਜ ਛੇ ਜਣੇ।
ਮੈਂ ਪਾਸੇ ਹੀ ਸੀਗਾ, ਮੈਨੂੰ ਤਾਂ ਉਹਨਾਂ ਕੁਝ ਕਿਹਾ ਵੀ ਨਹੀਂ, ਮੈਂ ਬਾਹਰ।
ਫਿਰ ਲੈ ਲੈ ਸ਼ਾਟ।
ਦੋ ਹੋਟਲ।
ਉਹ ਕੁੜੀਆਂ ਖੜੀਆਂ ਨੇ, ਉਹਨਾਂ ਨੂੰ ਮਾਰੀ ਜਾਂਦਾ।
ਕਿਹੜੀਆਂ ਕੁੜੀਆਂ?
ਉਹ ਵੇਖੋ।
ਅੱਛਾ, ਉਹ ਕੁੜੀਆਂ ਭੱਜ ਗਈਆਂ।
ਹਾਂ, ਕੁੜੀਆਂ ਦਾ।
ਮੈਂ ਤਾਂ ਕਿਹਾ ਸਾਲ
ਉਹ ਖੜਾ, ਉਹ ਮੁੰਡਾ ਮਾਰੀ ਜਾਂਦਾ, ਉਹ ਉਹ ਟਰੈ- ਟਰੈਕਟਰ ਦੇ ਦੋ।
ਹੋਵੇ।
ਇਹ ਕਿਹਨੂੰ ਮਾਰਦਾ, ਕਿਹਨੂੰ ਰਿਹਾ?
ਆ ਉਹ ਸਾਹਮਣੇ ਉਹਦੇ ਵਿੱਚ ਉਹ ਖੜੇ, ਉਹ ਖੜਾ ਮੁੰਡਾ।
ਤੁਸੀਂ ਪਿੱਛੇ ਹੋ ਜਾਓ।
ਕਿਹੜਾ?
ਹਾਂ।
ਹੋਵੇ ਸਾਲੇ ਉਹ
ਇਹਨੂੰ ਮਾਰਦਾ ਨਹੀਂ।
ਉਹ ਡਿੱਗ ਪਏ ਉਹ।
ਉਹਦਾ ਮੈਗਜ਼ੀਨ ਡਿੱਗੀ, ਮੈਗਜ਼ੀਨ ਡਿੱਗੀ।
ਉਹਦੀ ਪਰਲੇ ਦੀ।
ਆ ਆ ਵੇ, ਇਹਦੀ ਮੈਗਜ਼ੀਨ ਡਿੱਗੀ।
ਔਰ ਟੈ- ਟੈਟੂ ਵਾਲੇ ਦੇ ਅੰਦਰ ਖੜੇ ਨੇ।
ਉਹ ਭੈਣ, ਸਾਰਿਆਂ ਕੋਲੇ ਗੰਨਾ ਓਏ।
ਉਹ ਗਲੀ 'ਚ ਵੜ ਗਿਆ।
ਆ ਵੀ ਆ ਗਿਆ, ਇਹ ਦੋ ਲਈ ਬੈਠਾ।
ਉਹ ਉਹ ਮਰੇਗਾ ਗਲੀ 'ਚ ਜਿਹੜਾ ਚਲਾ ਗਿਆ ਉਹ ਉਹ ਕਾਰ ਵਾਲਾ।
ਭਾਜੀ, ਤੁਸੀਂ ਸਾਈਡ ਤੇ ਹੋ ਕੇ ਮਾੜਾ ਜਿਹਾ ਵੇਖੋ, ਕਈ ਵਾਰੀ ਹੁੰਦਾ ਅਗਲਾ ਚੱਕ ਕੇ।
ਉਹ ਉਹ ਗਲੀ 'ਚ- ਉਹ ਉਹ ਮਰੇਗਾ ਜੀ, ਤੈਨੂੰ ਦੱਸਦਾ, ਜਿਹੜਾ ਗਲੀ 'ਚ ਆ ਗਿਆ ਕਾਬੂ।
ਸ਼ਰੇਆਮ ਹੀ ਭੱਜੇ ਫਿਰਦੇ ਕਾਰਾਂ।
ਉਹ ਮਾਂ ਮਾਂ ਦੀ ਗੁੱਜਾ ਹੀ ਲੱਗਦਾ ਉਹਨੂੰ।
ਦੇਸੀ ਹੈ।
ਦੇਸੀ ਨੇ ਨਾ?
ਭਾਜੀ, ਪਿੱਛੇ ਹੋ ਜਾਓ।
ਸ਼ਰੇਆਮ ਫੋਟੋਆਂ ਵੇਖੋ, ਮਤਲਬ ਕੋਈ ਮੂੰਹ ਨਹੀਂ ਲੁਕੋਇਆ।
ਇਹ ਵੇਖੀ ਨਾ, ਗਲੀ 'ਚ ਉਹ ਗਈ ਹੈ, ਗਈ ਕਿੱਧਰ ਗਿਆ?
ਉਹ ਸਕੂਟੀ।